ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਈ ਵੱਡੇ ਨਾਂ ਹੋਏ ਐ। ਹਰ ਕੋਈ ਆਪਣਾ ਆਪਣਾ ਯੋਗਦਾਨ ਜਿਹੜਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਜਾਂ ਆਪਾਂ ਕਹਿ ਲਈਏ ਪੰਜਾਬੀ ਮਾਂ ਬੋਲੀ ਦੇ ਵਿਕਾਸ ਵਿੱਚ, ਪੰਜਾਬੀ ਮਾਂ ਬੋਲੀ ਦੇ ਜਿਹੜੇ ਵਿਸਥਾਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ। ਅੱਜ ਗੱਲਬਾਤ ਕਰਾਂਗੇ ਮਰਹੂਮ ਕਰਤਾਰ ਰਮਲਾ ਦੇ ਨਾਲ ਰਹਿਣ ਵਾਲੇ ਉਹਨਾਂ ਦੇ ਸਾਥੀ, ਬਾਈ ਗੀਤਕਾਰ ਹੈ, ਪਿੰਡ ਕੁੰਡਲ ਹੈ, ਬਾਈ ਗੁਰਮੀਤ ਬਰਾੜ ਕੁੰਡਲ ਹੋਰਾਂ ਦੇ ਨਾਲ, ਤੇ ਉਹਨਾਂ ਤੋਂ ਜਾਣਾਂਗੇ ਜਿੱਥੇ ਆਪਾਂ ਯਾਦਾਂ ਜਿਹੜੀਆਂ ਤਾਜ਼ੀਆਂ ਕਰਾਂਗੇ ਕਰਤਾਰ ਰਮਲੇ ਦੀਆਂ, ਉੱਥੇ ਇਹਨਾਂ ਦੇ ਗੀਤਕਾਰੀ ਦੇ ਸਫ਼ਰ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਦਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸੁਖਿੰਦਰ ਜੀ, ਸਾਡੇ ਪਿੰਡ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੀ ਹਾਲ ਹੈ ਬਾਈ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ। ਸ਼ੁਰੂ ਕੀਤਾ ਸੀ ਜਦੋਂ ਲਿਖਣ ਦਾ ਸ਼ੌਂਕ ਪਿਆ ਸੀਗਾ ਜੀ, ਉਦੋਂ ਮੈਂ ਨਾ ਬਾਈ ਕਰਤਾਰ ਰਮਲਾ ਸਾਹਿਬ ਨੂੰ ਬਹੁਤ ਸੁਣਦਾ ਹੁੰਦਾ ਸੀਗਾ ਜੀ।
ਹੂੰ ਹੂੰ
ਮੈਂ ਉਹਨਾਂ ਦਾ ਬਹੁਤ ਜ਼ਿਆਦਾ ਫੈਨ ਹੋ ਗਿਆ ਤੇ ਉਦੋਂ ਨਾ ਚਿੱਠੀਆਂ ਦਾ ਜ਼ਿਆਦਾ ਜ਼ਿਆਦਾ ਰਿਵਾਜ ਹੁੰਦਾ ਸੀਗਾ ਜੀ।
ਹੂੰ
ਉਹਨਾਂ ਦਾ ਨਾ ਇੱਕ ਦਿਨ ਇੰਟਰਵਿਊ ਆਈ ਅਖਬਾਰ ਦੇ ਉੱਤੇ ਤੇ ਥੱਲੇ ਉਹਨਾਂ ਦਾ ਐਡਰੈਸ ਸੀਗਾ ਤੇ ਫਿਰ ਮੈਂ ਐਡਰੈਸ ਦੇ ਹਿਸਾਬ ਨਾਲ ਮੈਂ ਚਿੱਠੀ ਲਿਖ ਕੇ ਪਾਈ ਉਹਨਾਂ ਨੂੰ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਤੁਹਾਡਾ ਸ਼ਰਧਾਲੂ ਹਾਂ, ਤੁਹਾਨੂੰ ਬੜਾ ਬਹੁਤ ਸੁਣਦਾ ਤੇ ਉਹਨਾਂ ਤੋਂ ਵੀ ਜਿਵੇਂ ਸ਼ੌਂਕ ਸੀ ਉਹਨਾਂ ਤੋਂ ਉਹਨਾਂ ਦੀ ਫੋਟੋ ਮੰਗਾਈ, ਤਸਵੀਰ ਵੀ ਮੈਂ ਜ਼ਰੂਰ ਭੇਜਾਂ।
ਹੂੰ ਹੂੰ
ਉਹਨਾਂ ਨੇ ਬੜੇ ਮਾਣ ਸਤਿਕਾਰ ਨਾਲ ਮੇਰੀ ਚਿੱਠੀ ਦਾ ਜਵਾਬ ਦਿੱਤਾ ਤੇ ਨਾਲੇ ਮੈਨੂੰ ਉਹਨਾਂ ਨੇ ਬਹੁਤ ਇੱਕ ਖੂਬਸੂਰਤ ਤਸਵੀਰ ਦਿੱਤੀ ਜਿਹੜੀ ਮੈਂ ਅੱਜ ਤੱਕ ਵੀ ਸੰਭਾਲੀ ਹੈ ਜੀ।
ਹੂੰ
ਫਿਰ ਐ ਸਿਲਸਿਲਾ ਚੱਲਦਾ ਰਿਹਾ ਜੀ।
ਹੂੰ
ਜਦੋਂ ਵੀ ਮੈਂ ਚਿੱਠੀ ਪਾਉਂਦਾ ਸੀ ਉਹਨਾਂ ਦਾ ਜਵਾਬ ਆ ਜਾਂਦਾ ਸੀ। ਫਿਰ ਉਹਨਾਂ ਨੇ ਕਹਿਣਾ ਜੀ, ਜੇ ਤੁਸੀਂ ਬਰਾੜ ਸਾਹਿਬ ਕਦੇ ਇੱਧਰ ਆਉਣ ਲੁਧਿਆਣੇ ਤਾਂ ਸਾਨੂੰ ਮਿਲ ਕੇ ਜਾਇਓ।
ਹੂੰ
ਫਿਰ ਮੈਂ ਉਹਨਾਂ ਕੋਲ ਜਾਣ ਲੱਗ ਪਿਆ ਜੀ। ਉਹਨਾਂ ਕੋਲ ਜਾਣਾ ਅੱਠ ਅੱਠ ਦਸ ਦਸ ਦਿਨ ਉਹਨਾਂ ਨੇ ਆਉਣ ਨਾ ਦੇਣਾ।
ਹੂੰ
ਬੜੇ ਪਿਆਰ ਨਾਲ ਕਹਿੰਦੇ ਸੀ ਬਰਾੜ ਸਾਹਿਬ, ਬਰਾੜ ਸਾਹਿਬ, ਇੰਨਾ ਮਾਣ ਤਾਣ ਕਰਦੇ ਸੀ ਮੇਰਾ।
ਹੂੰ
ਨਾਲੇ ਉਹ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੇ ਤੇ ਉਹਨਾਂ ਉਹਨਾਂ ਦੇ ਕੋਲੇ ਰਹਿਣ ਨਾਲ ਮੈਨੂੰ ਹੋਰ ਜ਼ਿਆਦਾ ਹੀ ਹੌਸਲਾ ਮਿਲਿਆ ਲਿਖਣ ਦਾ।
ਹੂੰ ਹੂੰ ਹੂੰ
ਮੇਰਾ ਗੀਤ ਕੀਤਾ ਜੀ ਡਿਊਟ, ਬਹੁਤ ਵਧੀਆ ਜੀ।
ਕੀ ਬੋਲ ਕੀ ਸੀ ਬਾਈ ਉਹਦੇ?
ਉਹ ਸੀਗਾ ਜੀ, ਹੋ ਦੱਸ ਅੜੀਏ ਤੂੰ ਕਿੱਥੇ ਪੜ੍ਹਦੀ, ਨਿੱਤ ਆ ਬੱਸ ਅੱਡੇ ਤੇ ਖੜਦੀ, ਗੋਰੇ ਗੋਰੇ ਮੁਖੜੇ ਉੱਤੇ ਜ਼ੁਲਫ ਜਾਵੇ ਖਿੰਡ ਖਿੰਡਣੀ, ਮੁੰਡਾ ਪੁੱਛਦਾ ਹਾਣ ਦਾ ਕਿਹੜਾ ਹੈ ਨੱਡੀ ਦਾ ਪਿੰਡ ਨੀ, ਮੁੰਡਾ ਪੁੱਛਦਾ ਹਾਣ ਦਾ।
ਹੂੰ ਹੂੰ ਜੀ।
ਉਹਦੇ ਨਾਲ ਹੀ ਸਹਿ ਗਾਇਕਾ ਸੀਗਾ ਜੀ ਮੇਰੇ ਬਹੁਤ ਸਤਿਕਾਰਯੋਗ ਹੈ ਮਨਜੀਤ ਮਾਨ, ਉਹ ਅੱਜ ਵੀ ਮੇਰੇ ਨਾਲ ਬੜਾ ਵਧੀਆ ਵਰਤਦੇ ਆ ਭੈਣ ਜੀ ਮੇਰੇ।
ਹੂੰ
ਉਹਨਾਂ ਦੇ ਬੋਲ ਸੀਗੇ ਜੀ, ਹੋ ਨਾ ਮੇਰਾ ਵੇ ਸੁਣ ਮਨਜੀਤੀ, ਸਿੱਧਵਾਂ ਬੇਟ ਪਲੱਸ ਟੂ ਕੀਤੀ, ਵਿੱਚ ਸਹੇਲੀਆਂ ਰਾਣੀ ਲੱਗਦੀ, ਸਾਰੀ ਦੁਨੀਆ ਕਹਿੰਦੀ, ਗੱਲ ਸੁਣ ਵੇ ਗੱਭਰੂਆ ਮੈਂ ਹਾਂ ਨਾਨਕੀ ਰਹਿੰਦੀ, ਗੱਲ ਸੁਣ ਵੇ ਗੱਭਰੂਆ।
ਹੂੰ ਹੂੰ ਹੂੰ
ਮੈਨੂੰ ਜੀ ਬੜੀ ਖੁਸ਼ੀ ਹੋਈ ਜਦੋਂ ਉਹਨਾਂ ਨੇ ਮੇਰਾ ਇਹ ਗਾਣਾ ਰਿਕਾਰਡ ਕੀਤਾ, ਤੇ ਇਹ ਜੀ ਬੜੀ ਖੁਸ਼ ਮਾਣ ਵਾਲੀ ਗੱਲ ਸੀ ਮੇਰੇ ਵਾਸਤੇ ਵੀ ਇਹ ਟਾਈਟਲ ਗੀਤ ਹੀ ਹੋਇਆ ਜੀ।
ਹੂੰ। ਅੱਛਾ।
ਅੱਠ ਦਸ ਗਾਣੇ ਉਦੋਂ ਆਉਂਦੇ ਹੁੰਦੇ ਸੀ ਟੇਪ ਦੇ ਵਿੱਚ, ਤੇ ਮੇਰਾ ਟਾਈਟਲ ਗੀਤ ਸੀਗਾ ਜੀ ਇਹ।
ਹੂੰ। ਉਸ ਉਸ ਕੈਸਟ ਦੇ ਵਿੱਚ।
ਹਾਂਜੀ, ਤੇ ਹਾਂਜੀ ਸੁਪਰ ਹਿੱਟ ਕੈਸਟ ਰਹੀ ਜੀ, ਕਿਹੜਾ ਨੱਡੀ ਹੈ ਪਿੰਡ ਨੂੰ।
ਅੱਛਾ, ਤੇ ਹੁਣ ਤੱਕ ਬਾਈ ਕਿੰਨੇ ਕੁ ਗਾਣੇ ਆ ਜਿਹੜੇ ਤੁਹਾਡੇ ਰਿਕਾਰਡ ਹੋਏ ਆ?
ਗਾਣੇ ਮੇਰੇ ਜੀ ਪੈਂਤੀ ਚਾਲੀ ਗਾਣੇ ਰਿਕਾਰਡ ਹੋ ਗਏ ਜੀ।
ਹੂੰ। ਤੇ ਕਦੋਂ ਲਿਖਣ ਦਾ ਕਦੋਂ ਪਿਆ ਤੇ ਕਿਵੇਂ ਤੁਹਾਨੂੰ ਚੇਟਕ ਲੱਗੀ ਹੈ ਲਿਖਣ ਵਾਲੀ?
ਮੈਨੂੰ ਜੀ ਬਸ ਸ਼ੁਰੂ ਤੋਂ ਪੜ੍ਹਦੇ ਪੜ੍ਹਦੇ ਜਿਵੇਂ ਆਮ ਪਹਿਲਾਂ ਵੀ ਸੁਣਦੇ ਹੁੰਦੇ ਆਪਾਂ, ਬਾਲ ਸਭਾ ਪਿੰਡਾਂ 'ਚ ਹੁੰਦੀਆਂ, ਸ਼ਨੀਵਾਰ ਜਾਂ ਆਏ ਸ਼ਨੀਵਾਰ ਸੁਣਨੇ ਉਹਨਾਂ ਨੇ ਟੀਚਰਾਂ ਨੇ ਜੀ, ਤੇ ਉੱਥੋਂ ਬਸ ਜੀ ਸ਼ੌਂਕ ਜਿਹਾ ਪਹਿਲਾਂ ਲਿਖਣ ਦਾ ਸ਼ੌਂਕ ਹੋ ਗਿਆ ਜੀ।
ਹੂੰ। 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 ਹੂੰ।
ਉਦੋਂ ਬਾਅਦ ਫਿਰ ਬਸ ਚੱਲ ਸੋ ਚੱਲ।
ਚੱਲ ਸੋ ਚੱਲ ਚੱਲੀ ਜਾਂਦਾ ਹਲੇ ਵੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹੂੰ। ਤਾਂ ਉਦੋਂ ਫਿਰ ਸ਼ੁਰੂਆਤ ਦੇ ਵਿੱਚ ਬਾਲ ਸਭਾ 'ਚ ਕਿਹੜੇ ਗਾਣੇ ਸੁਣਾਉਂਦੇ ਰਹੇ?
ਉਦੋਂ ਤਾਂ ਬਸ ਜੀ ਬਸ ਨਾ ਪਹਿਲਾਂ ਕਹਿੰਦੇ ਨੇ ਟੀਚਰ ਵੀ ਤਿਆਰ ਕਰ ਲਏ ਦੋ ਦਿਨ ਪਹਿਲਾਂ ਕੋਈ ਕਹਾਣੀਆਂ ਚੁਟਕਲੇ ਜਾਂ ਇਹੋ ਜਿਹਾ ਕੁਛ ਹੁੰਦਾ ਸੀ, ਤੇ ਲਿਖਣ ਦਾ ਸ਼ੌਂਕ ਮੈਨੂੰ ਸੀਗਾ ਜੀ ਬਸ, ਜਿਵੇਂ ਕੋਈ ਕਹਾਣੀ ਲਿਖ ਲੈਣੀ, ਫਿਰ ਗੀ ਇੱਧਰ ਗੀਤ ਲਿਖਣ ਵਾਲੇ ਪਾਸੇ ਹੋ ਗਿਆ ਜੀ ਧਿਆਨ।
ਹੂੰ। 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 ਤਾਂ ਕਰਤਾਰ ਰਮਲੇ ਤੋਂ ਇਲਾਵਾ ਬਾਈ ਕਿਹੜੇ ਕਿਹੜੇ ਗਾਇਕਾਂ ਨੇ ਗੀਤ ਗਾਏ ਆ ਤੁਹਾਡੇ?
ਉਹਨਾਂ ਤੋਂ ਬਾਅਦ ਜੀ ਮੇਰਾ ਗਾਣਾ ਦੋ ਹਜ਼ਾਰ ਸੱਤ 'ਚ ਰਿਕਾਰਡ ਹੋਇਆ ਸੀ ਬਾਈ ਅੰਗਰੇਜ਼ ਭੁੱਲਰ,
ਹੂੰ।
ਕੰਧ ਵਾਲਾ ਪਿੰਡ ਹੈ ਜੀ ਉਹਨਾਂ ਦਾ ਆਪਣੇ ਫਾਜ਼ਿਲਕਾ, ਤੇ ਉਹਨਾਂ ਨੇ ਗੁਰਲੇਜ ਅਖਤਰ ਜੀ ਦੇ ਨਾਲ ਗਾਇਆ ਸੀ ਮੇਰਾ ਗਾਣਾ ਜੀ।
ਹੂੰ। ਹੂੰ। ਠੀਕ ਹੈ।
ਬਹੁਤ ਵਧੀਆ ਗਾਣਾ, ਉਹ ਵੀ ਹਿੱਟ ਰਿਹਾ।
ਹੂੰ।
ਉਹ ਸੀਗਾ ਜੀ ਹੁਣ ਕੁੜੀ ਦੇ ਬੋਲ ਸੀਗੇ ਜੀ ਵੀ ਮੈਂ ਤੇਰੇ ਨਾਲ ਗੱਲ ਸਾਰੀ ਫਾਈਨਲ ਕਰੂੰ।
ਹਾਂ,
ਉਹ ਇੱਕ ਸ਼ਰਾਬੀ ਤੇ ਗਾਣਾ ਸੀਗਾ ਜੀ, ਘਰ ਵਾਲੀ ਉਹਨੂੰ ਸਵਾਲ ਜਵਾਬ ਕਰਦੇ ਦੋਵੇਂ।
ਘਰ ਵਾਲਾ ਘਰ ਵਾਲੀ ਦੀ ਗੱਲਬਾਤ ਸੀ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਵੀ ਮੈਂ ਤੇਰੇ ਨਾਲ ਗੱਲ ਸਾਰੀ ਫਾਈਨਲ ਕਰੂੰ, ਵੀ ਤੜਕੇ ਤੇ ਮੈਂ ਗੱਲ ਨਹੀਂ ਛੱਡਣੀ ਗੀ।
ਹੂੰ।
ਅੱਜ ਅੱਜ ਫੇਰ ਪੀ ਕੇ ਆਇਆ ਕਿਵੇਂ ਮਾਰਦੀ ਏ ਬੋ, ਨਹੀਂ ਜੱਗ ਪਾਣੀ ਦਾ ਲਿਆ ਕੇ ਪੈਰ ਲਿਬੜੇ ਤਾਂ ਤੂੰ, ਵੇ ਤੂੰ ਰਹਿ ਜੀ ਨਾ ਭੁਲੇਖੇ ਵਿੱਚ ਤੈਥੋਂ ਮੈਂ ਡਰੀ, ਨਹੀਂ ਹੁਣ ਨਹੀਂ ਹੁਣ ਕਿਹੜਾ ਛੱਡ ਗੱਲ ਤੜਕੇ ਕਰੀ।
ਹੂੰ। ਹੂੰ।
ਦਾਰੂ ਜੱਟਾਂ ਦਾ ਹੈ ਪੀਣਾ ਨਾ ਜਨਾਨੀਆਂ ਇਹ ਪੀਣ, ਵੇ ਤੂੰ ਚਾਰ ਦਿਨ ਹੋ ਗਏ ਗਿਆ ਸਿੱਟਣ ਨਾ ਪੀਣ, ਮੈਂ ਵੀ ਡਰਦਾ ਨਹੀਂ ਤੈਥੋਂ ਆਈ ਖੁੱਲੀਆਂ ਚਰੂੰ, ਵੇ ਮੈਂ ਤੇਰੇ ਨਾਲ ਗੱਲ ਸਾਰੀ ਫਾਈਨਲ ਕਰੂੰ।
ਬਾਈ ਜੀ ਅੰਗਰੇਜ਼ ਭੁੱਲਰ ਹੋ ਗਏ, ਕਰਤਾਰ ਰਮਲਾ ਹੋ ਗਏ, ਹੋਰ ਵੀ ਕਈ ਗਾਇਕਾਂ ਨੇ ਤੁਹਾਡੇ ਗਾਣੇ ਗਾਏ ਆ।
ਹਾਂਜੀ ਬਾਈ ਜੀ, ਆਪਣੇ ਮੇਰੇ ਭੈਣ ਮੈਂਡੀ ਕਾਲੜਾ ਜੀ, ਬਹੁਤ ਵਧੀਆ ਨਾਂ ਚੱਲ ਰਿਹਾ ਜੀ।
ਹੂੰ। ਹੂੰ।
ਬਾਈ ਸੁੱਖਾ ਜੱਸੀ ਵਾਲਾ ਉਹਨਾਂ ਦਾ ਗਰੁੱਪ ਬਣਿਆ ਬਾਈ।
ਹੂੰ। ਹਾਂ।
ਬਾਈ ਸੁੱਖੇ ਜੱਸੀ ਵਾਲ ਦਾ ਬਾਈ ਮੈਂ ਬਹੁਤ ਧੰਨਵਾਦ ਕਰਦਾ, ਗੀਤਕਾਰ ਬਾਈ ਮੇਰਾ ਬਹੁਤ ਹੀ ਵਧੀਆ ਇਨਸਾਨ ਆ, ਤੇ ਮੈਂਡੀ ਕਾਲੜਾ ਭੈਣ ਬਹੁਤ ਹੀ ਵਧੀਆ ਜੀ।
ਹੂੰ। ਹੂੰ। ਹੂੰ।
ਉਹਨਾਂ ਨੇ ਜੀ ਚਾਰ ਪੰਜ ਗਾਣੇ ਮੇਰੇ ਕਰਾਏ ਆ। ਇੱਕ ਸੀਗਾ ਜੀ ਗਾਣਾ ਵਕਤ ਸੀਗਾ ਜੀ, ਉਹ ਸੀਗਾ ਜੀ
ਹੂੰ।
ਉਹ ਕਹਿੰਦੇ ਫਸਲ ਜੇ ਮਰ ਜੇ ਰੱਬ ਛਮਾਹੀ ਲਾ ਦੂਗਾ, ਨੁਕਸਾਨ ਹੋ ਜੇ ਤਾਂ ਬੰਦਾ ਪੈਸੇ ਫੇਰ ਕਮਾ ਲੂਗਾ।
ਹੂੰ। ਹੂੰ।
ਲੋਟ ਨਾ ਆਵੇ ਜ਼ਿੰਦਗੀ ਦੀ ਜੇ ਉਲਝ ਜੇ ਤਾਣੀ ਵੀ, ਪਿੱਛੇ ਨਾ ਮੁੜਦੇ ਲੰਘੀ ਵਕਤ ਉਮਰ ਤੇ ਪਾਣੀ।
ਹੂੰ। ਕਿਆ ਬਾਤ ਹੈ।
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਗਾਣੇ ਦਾ ਜੀ।
ਹੂੰ। ਹੂੰ।
ਉਸ ਤੋਂ ਬਾਅਦ ਮੈਂਡੀ ਖਾਲੜਾ ਨੇ ਸ਼ਹੀਦ ਊਧਮ ਸਿੰਘ ਤੇ ਗਾਇਆ ਸੀਗਾ ਜੀ,
ਹੂੰ।
ਉਹ ਵੀ ਵਧੀਆ ਰਿਹਾ ਜੀ।
ਉਹ ਕੀ ਸੀ ਬੋਲ ਬਈ?
ਉਹ ਸੀਗਾ ਜੀ, ਲੰਡਨ ਦੇ ਵਿੱਚ ਇਕੱਠ ਸੀ ਕੀਤਾ ਗੋਰਿਆਂ ਦੀ ਸਰਕਾਰ, ਉਦੋਂ ਅਡਵਾਇਰ ਖੜਾ ਸੀ ਬੋਲਦਾ ਬੋਲੇ ਨਾਲ ਹੰਕਾਰ। ਉਹਨੇ ਜਲਿਆਂ ਵਾਲੇ ਬਾਗ ਦੀ ਗੱਲ ਕੱਢੀ ਮੂੰਹ ਚੋਂ ਬਾਹਰ, ਉਦੋਂ ਕੜਕੜ ਗੋਲੀਆਂ ਚੱਲੀਆਂ ਸੀ ਤਿੰਨ ਚਾਰ, ਸੀਨੇ ਵੱਜੀ ਜਾ ਅਡਵਾਇਰ ਤੇ ਉਹ ਤਾਂ ਡਿੱਗਿਆ ਦੰਦਾਂ ਦੇ ਭਾਰ।
ਹੂੰ। ਹੂੰ।
ਫਿਰ ਚੜ੍ਹ ਗਿਆ ਜੱਟ ਸਟੇਜ ਤੇ ਇਉਂ ਕਹਿੰਦਾ ਹੈ ਲਲਕਾਰ, ਮੈਂ ਗੱਭਰੂ ਹਾਂ ਦੇਸ਼ ਪੰਜਾਬ ਦਾ, ਹਾਂ ਮੈਂ ਭਾਰਤ ਮਾਂ ਦਾ ਲਾਲ।
ਹੂੰ।
ਅਸੀਂ ਇੱਕੀ ਨੂੰ ਇਕੱਤੀ ਪਾ ਦਈਏ ਜੇ ਸਾਨੂੰ ਲਏ ਵੰਗਾਰ।
ਹੂੰ।
ਇਸ ਤਰ੍ਹਾਂ ਵਾਰ ਹੈ ਜੀ।
ਅੱਛਾ, ਵਾਰ ਗਈ ਉਹ ਊਧਮ ਸਿੰਘ ਦੀ।
ਹਾਂ, ਊਧਮ ਸਿੰਘ, ਹਾਂਜੀ ਹਾਂਜੀ ਹਾਂ ਗਰਮੀ
ਠੀਕ ਹੈ। ਤਾਂ ਇਹ ਤੋਂ ਬਿਨਾਂ ਭਿੰਦੇ ਸ਼ਾਹ ਰਾਜੋ ਵਾਲੀ ਨੇ ਵੀ ਗਾਏ ਬਾਈ ਤੁਹਾਡੇ ਨਾਲ?
ਹਾਂ ਹਾਂਜੀ, ਉਹਨਾਂ ਨੇ ਗਾਏ ਉਹ ਮੇਰੇ ਤੇ ਉਹਨਾਂ ਦੇ ਡਿਊਟ ਹੋਰ ਆ ਰਹੇ ਆ ਬਾਈ।
ਹੂੰ। ਹੂੰ।
ਮੇਰੇ ਇੱਥੇ ਮੈਨੂੰ ਕਹਿਣਾ ਬਣੂਗਾ ਜੀ, ਬਾਈ ਪਿੰਦੇ ਸ਼ਾਹ ਮੇਰੇ ਬੜੇ ਹੀ ਸਤਿਕਾਰਯੋਗ ਆ ਜੀ।
ਹੂੰ।
ਮੈਂ ਉਹਨਾਂ ਨੂੰ ਸੁਣਦਾ ਹੁੰਦਾ ਸੀ, ਬੜਾ ਪਿਆਰ ਕਰਦਾ ਹੁੰਦਾ ਸੀ ਉਹਨਾਂ ਨੂੰ, ਉਹਨਾਂ ਦੀ ਗਾਇਕੀ ਨੂੰ।
ਹੂੰ।
ਤੇ ਇੱਕ ਰੀਝ ਹੁੰਦੀ ਸੀ ਸੀ ਮਨ 'ਚ ਵੀ ਮੈਂ ਉਹਨਾਂ ਨੂੰ ਮਿਲਾਂ ਕਰਾਂ।
ਹੂੰ। ਹੂੰ।
ਅੱਜ ਪਰਮਾਤਮਾ ਨੇ ਇਹੋ ਜਿਹਾ ਸਬੱਬ ਬਣਾਈ, ਸਾਡੇ ਵਧੀਆ ਬਾਈ ਹੁਣਾਂ ਨਾਲ ਪਰਿਵਾਰਕ ਰਿਲੇਸ਼ਨ, ਮੇਰੇ ਅੱਗੇ ਡਿਊਟ ਦੋ ਤਿੰਨ ਕਰ ਚੁੱਕੇ ਜੀ।
ਹੂੰ। ਉਹ ਉਹ ਪਹਿਲਾਂ ਕਰ ਚੁੱਕਿਆ, ਹੁਣ ਹੋਰ ਵੀ ਆ ਰਹੇ।
ਹਾਂਜੀ, ਸੋਲੋ ਵੀ, ਹਾਂਜੀ ਹਾਂਜੀ।
ਹੂੰ।
ਮਾਂ ਤੇ ਉਹਨਾਂ ਨੇ ਗਾਣਾ ਗਾਇਆ ਜੀ ਮੇਰਾ ਇੱਕ, ਉਹ ਵੀ ਕੀਤਾ ਪਿਆ ਜੀ ਸਾਡਾ।
ਹੂੰ। ਅੱਛਾ, ਤੇ ਜਿਹੜਾ ਇੱਕ ਬਾਈ ਉਹ ਸੁੱਚੇ ਰੰਗੀਲੇ ਤੇ ਮਨਦੀਪ ਅਹ, ਮੈਂਡੀ ਹੋਰਾਂ ਦੇ ਨਾਲ, ਉਹਨਾਂ ਨਾਲ ਵੀ ਗਾਣੇ ਕੋਈ ਤੁਹਾਡੇ?
ਹਾਂ ਹਾਂਜੀ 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 ਉਹ ਸਾਡਾ ਇਸ ਤਰ੍ਹਾਂ ਸਬੱਬ ਬਣਿਆ ਜੀ, ਬਾਈ ਲਖਵਿੰਦਰ ਮਾਨ ਮਰਾੜਾਂ ਵਾਲੇ ਜੀ, ਉਹਨਾਂ ਨੂੰ ਮੈਂ ਗੁਰੂ ਧਰਿਆ ਜੀ ਇਸ ਲਾਈਨ ਦੇ ਵਿੱਚ।
ਹੂੰ। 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 ਹੂੰ।
ਤੇ ਅਮਰ ਆਡੀਓ ਕੰਪਨੀ ਚੋਂ ਗਾਣਾ ਆ ਰਿਹਾ ਜੀ ਬਾਈ ਸੁੱਚਾ ਰੰਗੀਲਾ ਤੇ ਮਨਦੀਪ ਮੰਡੀ ਦਾ।
ਹੂੰ। ਹੂੰ।
ਬਾਈ ਪਿੰਕੀ ਧਾਲੀਵਾਲ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਹੈ ਜੀ, ਵਧੀਆ ਮਿੱਤਰ ਹੈ ਜੀ, ਉਹਨਾਂ ਨਾਲ ਵਧੀਆ ਉਹਨਾਂ ਨੂੰ ਸੰਗਤ ਕਰਨ ਦਾ ਮੈਨੂੰ ਮੌਕਾ ਮਿਲਿਆ ਜੀ।
ਹੂੰ। ਹੂੰ।
ਤੇ ਬਾਈ ਲਖਵਿੰਦਰ ਮਾਨ ਹੋਣਾ ਦੇ ਥਰੂ ਹੀ ਸਾਰਾ ਕੰਮ ਹੋਇਆ ਜੀ ਆਪਣੇ ਗਾਣੇ ਦਾ ਵੀ ਉਹਨਾਂ ਹੁਣ ਹੁੰਦੇ ਨੇ।
ਹੂੰ। ਤਾਂ ਇੱਕ ਕਿਵੇਂ ਮੰਨਦੇ ਹੋ ਬਾਈ ਵੀ ਇੱਕ ਸਮਾਂ ਹੁੰਦਾ ਸੀ, ਕਹਿੰਦੇ ਵੀ ਜਿਵੇਂ ਆਮ ਆਪਣੇ ਪਿੰਡਾਂ ਦੇ ਵਿੱਚ ਗੱਲ ਸੀ ਵੀ ਇੱਟ ਪੱਟੇ ਤੋਂ ਕੋਈ ਕੋਈ ਗਾਇਕ ਨਿਕਲਦਾ ਹੁੰਦਾ ਸੀ, ਫਿਰ ਕਹਿੰਦੇ ਸਮਾਂ ਆਇਆ ਵੀ ਥੋੜ੍ਹੇ ਜ਼ਿਆਦਾ ਨਿਕਲਣ ਲੱਗ ਗਏ, ਫਿਰ ਕਹਿੰਦੇ ਇਹ ਸਮਾਂ ਆ ਗਿਆ ਵੀ ਇੱਟਾਂ ਦੇ ਉੱਤੇ ਹੀ ਬੈਠੇ ਹੁੰਦੇ ਸੀ।
ਹਾਂਜੀ,
ਤਾਂ ਲਗਾਤਾਰ ਹਰ ਬੰਦਾ ਹੀ ਗਾਇਕ ਬਣ ਰਿਹਾ ਹੈ, ਤਾਂ ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਉਹ ਤਾਂ ਬਾਈ ਤੁਹਾਡੀ ਗੱਲ ਵੀ ਸਹੀ ਆ, ਤੇ ਪਰ ਸ਼ੌਂਕ ਆ ਜੀ ਅੱਡੋ ਅੱਡ ਹੈ ਨਾ ਜੀ।
ਹੂੰ।
ਮੈਂ ਤਾਂ ਇਸ ਗੱਲ ਨੂੰ ਇਹੀ ਮੰਨੂਗਾ ਵੀ ਜਿਹੜਾ ਸ਼ੌਂਕ ਆ ਜੀ ਗੋਡ ਗਿਫਟ ਹੈ, ਵੀ ਆਖ ਤਾਂ ਆਪਾਂ ਦਿੰਦੇ ਆ ਵੀ ਇੱਟ ਪੱਟੇ ਆ ਜਾਂਦਾ, ਪਰ ਉਹ ਨਹੀਂ, ਜਿਹੜਾ ਤਾਂ ਪਰਮਾਤਮਾ ਦੀ ਦੇਣਾ ਤਾਂ ਉਹ ਤਾਂ ਫਿਰ ਅੰਦਰ ਹੁੰਦੀ ਹੁੰਦੀ ਹੈ ਜੀ।
ਵੀ ਜਿਹਦਾ ਸ਼ੌਂਕ ਹੈ। ਹਾਂ। ਹੂੰ। ਹੂੰ।
ਭਾਵੇਂ ਗੀਤਕਾਰ ਆ ਤੇ ਭਾਵੇਂ ਕਲਾਕਾਰ ਆ ਜੀ।
ਗਾਇਕ ਹੈ।
ਹਾਂਜੀ।
ਤਾਂ ਪਿੱਛੇ ਜੇ ਇੱਕ ਬਈ ਇਹ ਬੜਾ ਮਸਲਾ ਚੱਲਿਆ ਸੀ ਵੀ ਗੀਤਕਾਰਾਂ ਨੇ ਆਵਾਜ਼ ਵੀ ਚੱਕੀ ਸੀ ਵੀ ਕਿਤੇ ਨਾ ਕਿਤੇ ਜਿਹੜੇ ਗਾਇਕ ਹੈ ਉਹ ਗੀਤਕਾਰਾਂ ਦੇ ਗਾਏ ਗੀਤਾਂ ਨਾਲ ਚੜ੍ਹ ਤਾਂ ਜਾਂਦੇ ਆ, ਪਰ ਉਦੋਂ ਬਾਅਦ ਉਹ ਫਿਰ ਗੀਤਕਾਰਾਂ ਨੂੰ ਪਛਾਣਦੇ ਨਹੀਂ।
ਹਾਂਜੀ ਹਾਂਜੀ।
ਕੀ ਲੱਗਦਾ ਕੀ ਹੈ ਬਈ ਇਹੋ ਜਿਹਾ?
ਨਹੀਂ, ਇਹ ਗੱਲ ਤਾਂ ਤੁਹਾਡੀ ਜਾਇਜ਼ ਆ ਜੀ,
ਹੂੰ
ਪਰ ਉਹਦੇ 'ਚ ਫਿਰ ਇਹ ਆਈ ਜਾਂ ਤਾਂ ਫਿਰ ਉਹ ਗੀਤਕਾਰ ਖੁੱਲ੍ਹ ਕੇ ਆਪਣਾ ਹੱਕ ਮੰਗਣ ਉਹਨਾਂ ਤੋਂ।
ਹੂੰ
ਜਦੋਂ ਆਪਾਂ ਕਿਸੇ ਨੂੰ ਗੀਤ ਦੇ ਰਹੇ ਹਾਂ ਜਾਂ ਤਾਂ ਫਿਰ ਉਹ ਮੰਗੋ।
ਹੂੰ ਉਹ ਉਦੋਂ ਹੀ ਗੱਲ ਕਰ ਲਓ।
ਹਾਂ, ਤੇ ਹੁਣ ਮੈਂ ਆਪਦੀ ਗੱਲ ਕਰਾਂ, ਆਪਾਂ ਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਮੈਨੂੰ ਤਾਂ ਇੱਕ ਸ਼ੌਂਕ ਆ।
ਹੂੰ ਹੂੰ
ਮੈਂ ਐਵੇਂ ਕਹੀ ਜਾਵਾਂ ਕਿਸੇ ਕਲਾਕਾਰ ਨੇ ਮੈਨੂੰ ਪੈਸੇ ਨਹੀਂ ਦਿੱਤੇ, ਨਹੀਂ, ਠੀਕ ਹੈ ਨਾ।
ਹੂੰ
ਇਹ ਪਹਿਲਾਂ ਹੀ ਗੱਲ ਖੁੱਲ੍ਹ ਜੇ ਅਗਲੇ ਨੂੰ ਕਹਿ ਵੀ ਮੈਂ ਆਹ ਲਊਂਗਾ, ਤੇਰਾ ਦਿਲ ਮੰਨਦਾ ਤਾਂ ਠੀਕ ਹੈ।
ਹੂੰ ਹੂੰ ਵੀ ਕਿਉਂਕਿ ਗੀਤ ਜੇ ਗੀਤ ਗਾਇਕ ਚੜ੍ਹਿਆ ਤਾਂ ਗੀਤਕਾਰ ਦਾ ਨਾਮ ਵੀ ਕਿਤੇ ਨਾ ਕਿਤੇ ਹੁੰਦਾ ਹੀ ਹੈ।
ਨਹੀਂ, ਹਾਂਜੀ ਬਿਲਕੁਲ ਜੀ, ਉਹਦੀ ਬੇਦੌਲਤੀ ਹੈ ਸਹੀ ਹਿਸਾਬ ਨਾਲ ਹੀ।
ਹੂੰ ਹੂੰ
ਜੇ ਉਹਦਾ ਗਾਣਾ ਚੱਲਿਆ ਤਾਂ ਕਲਾਕਾਰ ਫੇਰ ਹੀ ਬਣੇ ਬਾਈ।
ਹੂੰ ਹੂੰ ਤਾਂ ਜਿਹੜੇ ਅੱਜ ਕੱਲ੍ਹ ਚੱਕਵੇਂ ਜਿਹੇ ਗਾਣੇ ਬੜੇ ਆ ਰਹੇ ਆ, ਜਾਂ ਆਪਾਂ ਕਹਿ ਲਈਏ ਧੂਮ ਧੜੱਕੇ ਜਿਹੇ ਵਾਲੇ ਆਉਂਦੇ ਆ, ਉਹਦੇ ਨਾਲ ਕਿੰਨਾ ਕੁ ਫਰਕ ਪਿਆ ਗਾਇਕੀ 'ਚ?
ਅਸਰ ਤਾਂ ਪੈਂਦਾ ਬਾਈ ਜੀ, ਜਿਹੜਾ ਸੱਭਿਆਚਾਰਕ ਆ ਤਾਂ ਉਹ ਤਾਂ ਫਿਰ ਵੱਖਰੀ ਗੱਲ ਹੀ ਆ ਨਾ ਜੀ।
ਹੂੰ ਹੂੰ
ਮੈਂ ਤਾਂ ਜੋ ਲਿਖਿਆ ਜੀ ਵੀ ਆਪਾਂ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਹਾਂ। ਜੇ ਟੀ ਵੀ 'ਤੇ ਗਾਣਾ ਚੱਲੂਗਾ ਆਪਣਾ ਜਾਂ ਸਾਹਮਣੇ ਸਟੇਜ 'ਤੇ ਕੋਈ ਚੱਲੀ ਜਾਂਦਾ, ਇਹ ਨਹੀਂ ਵੀ ਉੱਠ ਕੇ ਹਾਂ ਸ਼ਰਮ ਆਊਗੀ।
ਹੂੰ ਸ਼ਰਮ ਆਊ।
ਜਿੰਨੇ ਵੀ ਮੇਰੇ ਗਾਣੇ ਆ ਲੋਕ ਤੱਥ ਆ, ਬਾਈ ਰਾਣਾ ਮਾਨ ਹੈਗੇ ਜੀ, ਉਹਨਾਂ ਨੇ ਗਾਇਆ ਇੱਕ ਸਰਦਾਰ ਵਰਸ ਜੱਟੀ, ਬਹੁਤ ਵਧੀਆ ਗਾਣਾ ਜੀ, ਪਰਿਵਾਰ 'ਚ ਬਹਿ ਕੇ ਸੁਣਨ ਵਾਲਾ ਗਾਣਾ।
ਹੂੰ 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 ਮਤਲਬ ਸਾਰੇ ਤੁਸੀਂ ਇਹੋ ਜਿਹੇ
ਬਿਲਕੁਲ ਹਾਂਜੀ ਬਾਈ, ਕੋਈ ਵੀ ਇਹੋ ਜਿਹਾ ਗਾਣਾ ਜੀ ਕੋਈ ਲੱਚਰਤਾ ਵਾਲਾ ਹੋਊ,
ਕਿਸੇ ਗਾਣੇ ਤੇ ਲੱਗਦਾ ਵੀ ਜਿੱਥੇ ਇਹ ਲੱਗਦਾ ਹੋਵੇ ਵੀ ਇਹ ਨਹੀਂ ਲਿਖਣਾ ਚਾਹੀਦਾ ਸੀ, ਕਿ ਕੋਈ ਵੀ ਇਹੋ ਜਿਹਾ ਗਾਣਾ?
ਮੈਂ ਮੈਨੂੰ ਨਹੀਂ ਲੱਗਦਾ, ਮੈਂ ਲਿਖਿਆ ਨਹੀਂ ਕੋਈ ਇਹੋ ਜਿਹਾ ਬਾਈ।
ਹੂੰ ਪਰ ਬਾਈ ਬੋਲ ਕਿਸੇ ਵੀ ਗਾਣੇ ਦੇ ਦਰਸ਼ਕਾਂ ਨਾਲ ਸਾਂਝੇ ਕਰੀਏ।
ਹੋ ਕਹਿੰਦੇ ਫਸਲ ਜੇ ਮਰ ਜੇ ਰੱਬ ਛਮਾਹੀ ਲਾ ਦੂਗਾ, ਨੁਕਸਾਨ ਹੋ ਜੇ ਤਾਂ ਬੰਦਾ ਪੈਸੇ ਹੋਰ ਕਮਾ ਲੂਗਾ। ਹੋ ਲੋਟ ਨਾ ਆਵੇ ਜ਼ਿੰਦਗੀ ਦੀ ਜੇ ਉਲਝ ਜਿਤਾਣੀ ਬਈ, ਪਿੱਛੇ ਨਾ ਮੁੜਦੇ ਲੰਘੀ ਉਮਰ ਵਕਤ ਤੇ ਪਾਣੀ ਬਈ, ਪਿੱਛੇ ਨਾ ਮੁੜਦੇ ਲੰਘੀ ਉਮਰ ਵਕਤ ਤੇ ਪਾਣੀ ਬਈ।
ਹੂੰ ਤਾਂ ਕਿਸਾਨੀ ਦੇ ਦਰਦ ਨੂੰ ਕਿਵੇਂ ਵੇਖਦੇ ਹੋ ਬਾਈ? ਕਿਉਂਕਿ ਕਿਸਾਨੀ ਨਾਲ ਸੰਬੰਧਿਤ ਵੀ ਤੁਸੀਂ ਜਿਵੇਂ ਖੁਦ ਖੇਤੀਬਾੜੀ ਕਰਦੇ ਹੋ, ਕਿਵੇਂ ਦੇਖਦੇ ਹੋ?
ਕਿਸਾਨੀ ਦਰਦ ਤਾਂ ਬਈ ਹੈਗਾ ਹੀ ਹੈਗਾ, ਇਹ ਤਾਂ ਆਪਾਂ ਮੰਨਣਾ ਹੀ ਪਊਗਾ, ਸਰਕਾਰਾਂ ਵੀ ਨਹੀਂ ਸੁਣ ਰਹੀਆਂ ਤੇ ਕਿਸਾਨ ਤਾਂ ਪਿੱਛੇ ਹੈਗਾ ਹੀ ਹੈਗਾ।
ਹੂੰ ਹੂੰ
ਇੱਕ ਬਾਈ ਦਰਸ਼ਨ ਬਰਾੜ ਗੋਲੇ ਵਾਲੀਆਂ ਨੇ, ਉਹਨਾਂ ਨੇ ਮੇਰਾ ਡਿਊਟ ਗਾਣਾ ਗਾਇਆ ਸੀਗਾ ਜੀ, ਉਹ ਕਿਸਾਨੀ ਤੇ ਸੀਗਾ ਬਾਈ ਜੀ।
ਹੂੰ ਹੂੰ
ਜੇ ਤੁਸੀਂ ਕਹੋਗੇ ਤਾਂ ਮੈਂ ਸੁਣਾ ਦੇਣਾ।
ਸੁਣਾ ਦਿਓ ਬਾਈ।
ਉਹ ਸੀਗਾ ਜੀ ਡਿਊਟ, ਵੇ ਤੂੰ ਤਾਂ ਅੰਨਦਾਤਾ ਅਖਵਾਉਣਾ, ਕਾਤੋਂ ਖੇਤੀ ਛੱਡਣੀ ਚਾਹੁਣਾ, ਤੇਰੇ ਕਰਕੇ ਖਿੜਿਆ ਇਹ ਫੁੱਲ ਗੁਲਾਬ ਦਾ, ਜੇ ਤੂੰ ਹੌਸਲਾ ਹਾਰ ਗਿਆ ਕੀ ਬਣੂ ਪੰਜਾਬ ਦਾ, ਜੇ ਤੂੰ ਹੌਸਲਾ ਹਾਰ ਗਿਆ ਕੀ ਬਣੂ ਪੰਜਾਬ ਦਾ।
ਹੂੰ ਹੂੰ ਪੰਜਾਬ ਦਾ।
ਨੀ ਕਰਦਾ ਰੱਬ ਵੀ ਬੜੀ ਕਰੋਪੀ, ਨਾ ਮਿਲਦੀ ਡੰਗ ਦੀ ਪੂਰੀ ਰੋਟੀ, ਹਰ ਪਾਸੇ ਨੁਕਸਾਨ ਹੈ ਹੁੰਦਾ, ਮੈਂ ਤਾਂ ਭੱਜਾਂ ਲਾਭ ਨੂੰ।
ਹੂੰ ਹੂੰ
ਜਦੋਂ ਕੋਈ ਮੇਰੇ ਬਾਰੇ ਨਹੀਂ ਸੋਚਦਾ, ਮੈਂ ਕੀ ਕਰਾਂ ਪੰਜਾਬ ਨੂੰ।
ਹੂੰ ਅੱਛਾ, ਇਹ ਬੋਲ ਸੀ।
ਆ ਜੀ ਕਿਸਾਨੀ, ਹਾਂਜੀ ਇਹ ਬੋਲ ਸੀਗਾ।
ਬਹੁਤ ਸੋਹਣਾ ਬਾਈ ਜੀ।
ਹਾਂਜੀ ਹਾਂਜੀ
ਜੇ ਜਿਹੜਾ ਕਿਸਾਨੀ ਦਾ ਦਰਦ ਹੈ ਉਹ ਲਗਭਗ ਤੁਸੀਂ ਇਸ ਗਾਣੇ 'ਚ ਬਿਆਨ ਕੀਤਾ।
ਹਾਂ, ਇਹ ਮੈਂ ਬਿਆਨ ਕੀਤਾ ਜੀ।
ਤਾਂ ਆਉਣ ਵਾਲੇ ਕਿੰਨੇ ਕੁ ਗਾਣੇ ਆ ਰਹੇ ਆ ਬਾਈ ਜੀ?
ਕਾਫੀ ਮੇਰੇ ਗਾਣੇ ਆ ਰਹੇ ਆ ਜੀ ਬਈ। ਇੱਕ ਮੇਰੇ ਬਹੁਤ ਸਤਿਕਾਰਯੋਗ ਭੈਣ ਜੀ ਹੁਸਨਪ੍ਰੀਤ ਹੰਸ ਲੁਧਿਆਣੇ ਤੋਂ, ਉਹ ਮੇਰਾ ਕਰ ਰਹੇ ਆ ਜੀ ਲੋਕ ਤੱਥ।
ਹੂੰ
ਇੱਕ ਭੈਣ ਜੀ ਮਨਜੀਤ ਮਾਨ ਕਰ ਰਹੇ ਆ ਜੀ, ਉਹ ਵੀ ਲੁਧਿਆਣੇ ਤੋਂ, ਮੁੱਲਾਪੁਰ ਤੋਂ, ਉਹ ਵੀ ਲੋਕ ਤੱਥ ਕਰ ਰਹੇ ਆ।
ਹੂੰ ਹੂੰ ਚਲੋ ਧੰਨਵਾਦ ਬਾਈ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਬਾਈ ਜੀ ਸੁਖਜਿੰਦਰ ਜੀ, ਤੁਹਾਡੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ ਜੀ।
ਤੁਹਾਡੇ ਨਾਲ ਮਿਲ ਕੇ ਬਾਈ ਜੀ ਬਹੁਤ।
ਬਹੁਤ ਧੰਨਵਾਦ ਬਾਈ ਤੇਜਪਾਲ ਹੋਣਾ ਦਾ, ਜਿਨ੍ਹਾਂ ਦੇ ਥਰੂ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਬਾਈ ਜੀ।
ਜੀ ਬਾਈ ਜੀ ਬਾਈ ਜੀ ਬਾਈ। ਤਾਂ ਇਹ ਸਨ ਬਾਈ ਗੁਰਮੀਤ ਬਰਾੜ ਕੁੰਡਲ ਗੀਤਕਾਰ, ਜਿਨ੍ਹਾਂ ਨੇ ਕਰਤਾਰ ਰਮਲੇ ਤੋਂ ਲੈ ਕੇ ਵੱਖ-ਵੱਖ ਕਲਾਕਾਰਾਂ ਨੂੰ ਗਾਣੇ ਦਿੱਤੇ, ਕਈ ਕਲਾਕਾਰਾਂ ਦੇ ਨਾਲ ਸਾਥੀ ਦੇ ਤੌਰ ਤੇ ਰਹੇ ਤੇ ਹੁਣ ਵੀ ਇਹ ਜਿਹੜੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਆ, ਚੰਗੇ ਗਾਣੇ ਆ ਜਿਹੜੇ ਉਹ ਸਮਾਜ ਨੂੰ ਦੇ ਰਹੇ। ਹੁਣ ਤੱਕ ਕਈ ਤਰ੍ਹਾਂ ਦੇ ਲੋਕ ਤੱਥ ਇਹਨਾਂ ਦੇ ਆਏ ਆ ਜਿਨ੍ਹਾਂ ਨੇ ਕਿਸਾਨੀ ਦੇ ਦਰਦ ਨੂੰ ਬਿਆਨ ਕੀਤਾ ਗੀਤਾਂ ਦੇ ਵਿੱਚ। ਇਸ ਤੋਂ ਇਲਾਵਾ ਕਈ ਲੋਕ ਤੱਥ ਹੈ ਜਿਹੜੇ ਇੱਕ ਸਰੋਤਿਆਂ ਦੀ ਝੋਲੀ ਪਾ ਚੁੱਕੇ ਆ। ਜੁੜੇ ਰਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।